ਪਿੰਡਾਂ ਦੇ ਵਿੱਚ ਮੈਂ ਅਕਸਰ ਜਿੱਥੇ ਕਿਤੇ ਵਿਆਹ ਸ਼ਾਦੀ 'ਤੇ ਜਾਂਦਾ ਤਾਂ ਉੱਥੇ ਇੱਕ ਕੇਸ ਪਿਆ ਚਿੱਟੇ ਦਾ ਵਾਲਾ ਗਾਣਾ ਮੈਂ ਹਰ ਵਾਰੀ ਸੁਣਦਾ, ਪਤਾ ਨਹੀਂ ਉਹ 'ਚ ਕੀ ਵਡਿਆਈ ਹੈ ਲੋਕਾਂ ਨੂੰ।
ਮੇਰੇ ਹਲਕੇ faridkot ਦੇ ਜਿੰਨੇ ਪੰਚ ਸਰਪੰਚ ਹਨ, ਉਹ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਹੈ, ਉਸ ਵਿੱਚ ਆਪ ਸਭ ਨੇ ਆਪਣੇ ਪਿੰਡਾਂ ਅੰਦਰ ਨਸ਼ਾ ਤਸਕਰਾਂ ਨੂੰ ਨਕੇਲ ਪਾਉਣੀ ਹੈ ਅਤੇ ਉਹਨਾਂ ਨੂੰ ਨਕੇਲ ਪਾਉਣ ਲਈ ਸਰਕਾਰ ਦੀ ਵੱਧ ਚੜ੍ਹ ਕੇ ਮਦਦ ਕਰਨੀ ਹੈ।
ਮੈਂ ਜਦੋਂ ਐਮ ਐਲ ਏ ਬਣਿਆ ਸੀ ਤਾਂ ਪਿੰਡਾਂ ਦੇ ਜੋ ਧੰਨਵਾਦੀ ਦੌਰਾ ਕਰਨ ਗਿਆ ਸੀ ਤਾਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਮੈਂ ਚੌਵੀ ਘੰਟੇ ਫੋਨ ਚੱਕਦਾ, ਮੇਰਾ ਚੌਵੀ ਘੰਟੇ ਫੋਨ ਚੱਲਦਾ, ਤੁਹਾਡੇ ਲਈ ਚੌਵੀ ਘੰਟੇ ਅਵੇਲੇਬਲ ਹਾਂ। ਪਰ ਨਾ ਤਾਂ ਮੇਰੇ ਕੋਲ ਕੋਈ ਨਸ਼ੇ ਵਾਲੇ ਬੰਦੇ ਦੀ ਸਿਫਾਰਸ਼ ਅਤੇ ਨਾ ਕੋਈ ਕਿਸੇ ਚੋਰ ਦੀ ਸਿਫਾਰਸ਼।
ਸਭ ਤੋਂ ਪੰਜਾਬ 'ਚ ਜਿਹੜਾ ਅਸਲ ਨੇਕ ਕੰਮ ਹੋ ਰਿਹਾ ਸਰਕਾਰ ਦਾ, ਇਹ ਨਸ਼ੇ ਵਾਲਾ ਹੀ ਹੈ ਸਭ ਤੋਂ ਮੇਨ। ਤੰਦਰੁਸਤ ਬੰਦਾ ਤਰੱਕੀ ਕਰ ਸਕਦਾ ਹੈ। ਜਿਹੜੇ ਮਤਲਬ ਇਹ ਹੈ ਵੀ ਨੌਜਵਾਨੀ ਕੁਰਾਹੇ ਪਈ ਹੈ, ਉਹਨੂੰ ਮੋੜਨ ਵਾਸਤੇ ਮੇਰਾ ਖਿਆਲ ਹੈ ਵੀ ਸਰਕਾਰ ਦਾ ਸਭ ਤੋਂ ਵੱਡਾ ਅਤੇ ਨੇਕ ਉਪਰਾਲਾ ਇਹ।
ਪਿੰਡਾਂ 'ਚ ਨੌਜਵਾਨਾਂ ਦੀਆਂ ਡਿਊਟੀਆਂ ਲਾਈਆਂ ਵੀ ਦੱਸੋ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਨਸ਼ਾ ਛਡਾਉਣ ਵਾਸਤੇ ਵੀ ਪਹਿਲਾਂ ਤੋਂ ਹੀ ਉਪਰਾਲੇ ਕਰ ਰਹੇ ਹਾਂ ਲਗਾਤਾਰ। ਅਸੀਂ ਇੱਥੇ ਜਿਹੜਾ ਸਰਕਾਰੀ ਸਾਡਾ ਹੈਗਾ ਮੈਡੀਕਲ ਕਾਲਜ, ਉਹਦੇ ਵਿੱਚ ਸਰਕਾਰੀ ਸੈਂਟਰਾਂ ਨਾਲ ਜਿੱਥੇ ਕਿਤੇ ਕੋਈ ਨਹੀਂ ਸਰਕਾਰ ਤੋਂ ਦਵਾਈ ਆਉਂਦੀ, ਉਹਦੀ ਅਸੀਂ ਆਪਦੀ ਜੇਬ 'ਚੋਂ ਪ੍ਰੋਵਾਈਡ ਕਰਾਉਂਦੇ ਹਾਂ। ਜਿੰਨੇ ਸਾਡੇ ਮੈਂਬਰ ਸਰਪੰਚ ਹੈ ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਹੈ, ਐਮ ਸੀ ਸਾਹਿਬਾਨਾਂ ਨੂੰ, ਨੰਬਰਦਾਰਾਂ ਨੂੰ, ਵੀ ਯਾਰ ਉਹ ਬੰਦੇ ਨਾ ਛਡਾਓ ਜਿਹੜੇ ਜਿਹਦੇ ਕਰਕੇ ਸਾਡਾ ਸਮਾਜ, ਉਹਨਾਂ ਨੂੰ ਘੱਟੋ ਘੱਟ ਇਸ ਗੱਲ ਦਾ ਅਹਿਸਾਸ ਹੋਵੇ ਵੀ ਸਾਨੂੰ ਕਿਸੇ ਨੇ ਛਡਾਉਣਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪੰਜਾਬ ਸਰਕਾਰ ਵੱਲੋਂ, ਖਾਸ ਕਰਕੇ ਮੁੱਖ ਮੰਤਰੀ ਪੰਜਾਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਤਾਂ ਉਸੇ ਹੀ ਤਹਿਤ ਆਪਾਂ ਗੱਲ ਕਰੀਏ ਪੰਜਾਬ ਦੇ ਜਿੰਨੇ ਵਿਧਾਇਕ ਨੇ, ਐਮ ਐਲ ਏ ਨੇ, ਉਹ ਕਿਸ ਤਰੀਕੇ ਦਾ ਜਿਹੜਾ ਉਸ ਮੁੱਖ ਮੰਤਰੀ ਪੰਜਾਬ ਦੀ ਸੋਚ ਤੇ ਚੱਲਦੇ ਆ, ਤਾਂ ਉਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ faridkot ਦੀਆਂ। ਤਾਂ faridkot ਦੇ ਜ਼ਿਲ੍ਹੇ ਦੇ ਵਿੱਚ ਤਿੰਨ ਵਿਧਾਇਕ ਨੇ, faridkot, ਕੋਟਕਪੂਰਾ, ਜੈਤੋ। ਤਾਂ ਤਿੰਨਾਂ ਵਿਧਾਇਕਾਂ ਦੀ ਆਪਾਂ ਪੂਰੀ ਗਰਾਊਂਡ ਲੈਵਲ ਤੇ ਜਾਣਕਾਰੀ ਹਾਸਲ ਕਰਾਂਗੇ। ਇਸ ਤੋਂ ਪਹਿਲਾਂ ਗੱਲ ਕਰੀਏ, ਜੈਤੋ ਦੇ ਐਮ ਐਲ ਏ ਅਮੋਲਕ ਸਿੰਘ ਦੇ ਦਫ਼ਤਰ ਪਹੁੰਚੇ ਸੀ, ਉੱਥੋਂ ਆਪਾਂ ਪੂਰੀ ਗਰਾਊਂਡ ਲੈਵਲ ਤੇ ਜਾਣਕਾਰੀ ਹਾਸਲ ਕੀਤੀ ਸੀਗੀ ਕਿ ਕਿਸ ਤਰੀਕੇ ਦਾ ਮਾਹੌਲ ਹੈ, ਕਿਸ ਤਰੀਕੇ ਦੀ ਸੋਚ ਹੈ। ਤੇ ਅੱਜ ਗੁਰਦਿੱਤ ਸਿੰਘ ਸੇਖੋਂ ਦੀ ਰਿਹਾਇਸ਼ ਤੇ ਪਹੁੰਚੇ ਹਾਂ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅਸੀਂ। ਤਾਂ ਗੁਰਦਿੱਤ ਸਿੰਘ ਸੇਖੋਂ ਦੀ ਵੀ ਆਪਾਂ ਦੇਖਦੇ ਹਾਂ ਕਿ ਜੋ ਮੁੱਖ ਮੰਤਰੀ ਪੰਜਾਬ ਦਾ ਮਕਸਦ ਹੈ, ਤਾਂ ਉਸ ਦੇ ਹਿਸਾਬ ਦੇ ਨਾਲ ਇਹਨਾਂ ਵੱਲੋਂ ਕਿਸ ਤਰੀਕੇ ਦਾ ਰੂਪਰੇਖਾ ਉਹਨਾਂ ਦੀ ਸੋਚ ਤੇ ਚੱਲ ਰਹੇ ਆ ਜਾਂ ਨਹੀਂ। ਆ ਦੇਖ ਸਕਦੇ ਹੋ ਤੁਸੀਂ ਪੋਸਟਰ ਜਿਹੜੇ ਲਗਾ ਦਿੱਤੇ ਗਏ ਨੇ ਇਹਨਾਂ ਵੱਲੋਂ ਵੀ ਆਪਣੇ ਘਰ ਦੇ ਗੇਟ ਦੇ ਬਾਹਰ। ਤਾਂ ਲੋਕ ਇੱਥੇ ਪਹੁੰਚਦੇ ਆ, ਤਾਂ ਦੇਖ ਸਕਦੇ ਹੋ ਤੁਸੀਂ ਪਹਿਲਾਂ ਉਹਨਾਂ ਨੇ ਆ ਕੇ ਪੋਸਟਰ ਪੜ੍ਹਨੇ ਸ਼ੁਰੂ ਕਰ ਦਿੱਤੇ ਹੈ। ਤਾਂ ਪੋਸਟਰ ਦੇ ਵਿੱਚ ਕੀ ਲਿਖਿਆ ਹੈ?
ਮੇਰੇ ਹਲਕੇ faridkot ਦੇ ਜਿੰਨੇ ਪੰਚ ਸਰਪੰਚ ਹਨ, ਉਹ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਹੈ, ਉਸ ਵਿੱਚ ਆਪ ਸਭ ਨੇ ਆਪਣੇ ਪਿੰਡਾਂ ਅੰਦਰ ਨਸ਼ਾ ਤਸਕਰਾਂ ਨੂੰ ਨਕੇਲ ਪਾਉਣੀ ਹੈ ਅਤੇ ਉਹਨਾਂ ਨੂੰ ਨਕੇਲ ਪਾਉਣ ਲਈ ਸਰਕਾਰ ਦੀ ਵੱਧ ਚੜ੍ਹ ਕੇ ਮਦਦ ਕਰਨੀ ਹੈ। ਤਾਂ ਬਿਲਕੁਲ ਪੋਸਟਰ ਇਹਨਾਂ ਵੱਲੋਂ ਲਗਾ ਦਿੱਤੇ ਗਏ ਨੇ ਤੇ ਲੋਕ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਉਹਨਾਂ ਵੱਲੋਂ ਪੋਸਟਰ ਪੜ੍ਹ ਕੇ ਫੇਰ ਹੀ ਜਿਹੜੀ ਉਹਨਾਂ ਦੀ ਅੰਦਰ ਐਂਟਰੀ ਹੋਵੇਗੀ। ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਆਏ ਆ ਤੁਸੀਂ ਅੰਦਰ ਤੇ ਪੋਸਟਰ ਕੀ ਲਿਖਿਆ ਉੱਥੇ?
ਉਹ ਜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਸਰਕਾਰ ਨੇ, ਉਹ ਅਸੀਂ ਪੜ੍ਹਿਆ। ਸਾਡੇ M L A Gurditt Singh Sekhon, ਜਿਹੜੇ ਕਿ ਬਹੁਤ ਇਮਾਨਦਾਰ ਇਨਸਾਨ ਹੈ, ਜਿਨ੍ਹਾਂ ਦਾ ਬ- ਪਹਿਲਾਂ ਤੋਂ ਹੀ ਉਹਨਾਂ ਦਾ ਇਹ ਲਾਈਨ ਸੀ, ਸਮਾਜ ਸੇਵੀ ਪਹਿਲਾਂ ਤੋਂ ਹੀ ਆ- ਚੱਲਦੇ ਆ ਰਹੇ ਸੀ ਉਹ, ਅਤੇ ਇਸ ਕਰਕੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਬੜੇ ਖੁਸ਼ ਹਾਂ ਜਿਹੜਾ ਸਰਕਾਰ ਨੇ ਕੀਤਾ, ਕਿਉਂਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਜਿਹੜੀ ਦ- ਆਪਣੀ ਨੌਜਵਾਨੀ ਫਸੀ ਹੋਈ ਹੈ, ਉਹਨੂੰ ਕੱਢਣ ਵਾਸਤੇ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਅਸੀਂ ਬੜਾ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ, ਜਿਹੜਾ ਇਹਨਾਂ ਨੇ ਵੀ ਪੰਜਾਬ ਸਰਕਾਰ ਨੇ ਜਿਹੜਾ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਆ। ਨਾ ਕਿ ਇਹ ਅਸੀਂ ਸੋਚਦੇ ਵੀ ਸੋਚ ਵੀ ਨਹੀਂ ਸਕਦੇ ਕਿ ਇਹ ਜਿਹੜੇ ਇਨਸਾਨ ਹਨ ਉਹ ਕਿਸੇ ਨਸ਼ੇ ਵਾਲੇ ਦੀ ਜਾਂ ਚੋਰ ਦੀ ਮਦਦ ਕਰਨਗੇ।
ਨਹੀਂ, ਤੁਹਾਨੂੰ ਐ ਨਹੀਂ ਲੱਗਦਾ ਵੀ ਕਿੱਥੇ ਪਹਿਲਾਂ ਸਵਾਗਤ ਦੇ ਪੋਸਟਰ ਲੱਗੇ ਹੁੰਦੇ ਵੀ ਜੀ ਆਇਆਂ ਦੇ ਲੱਗੇ ਹੁੰਦੇ ਸੀਗੇ ਤੇ ਅੱਜ ਇਹ ਪੋਸਟਰ ਲੱਗੇ ਐ?
ਜੀ ਬਹੁਤ ਵਧੀਆ, ਇਹ ਸਾਨੂੰ ਚਾਹੀਦਾ ਸੀ, ਸਾਡੇ ਸਰਕਾਰਾਂ ਨੂੰ ਪਹਿਲਾਂ ਚਾਹੀਦਾ ਇਹ ਕੰਮ। ਸਾਡੇ ਵਾਅਦੇ ਕੀਤੇ ਸਰਕਾਰਾਂ ਨੇ, ਅੱਜ ਅਸੀਂ ਖੁਸ਼ ਹਾਂ ਜਿਹੜੀ ਸਰਕਾਰ ਉਸ ਵਾਅਦੇ ਨੂੰ ਪੂਰਾ ਕਰ ਰਹੀ।
ਤੁਸੀਂ ਪੜ੍ਹਿਆ ਬਾਈ ਪੋਸਟਰ?
ਹਾਂਜੀ, ਪੜ੍ਹਿਆ ਜੀ।
ਠੀਕ ਲੱਗਿਆ?
ਬਹੁਤ ਵਧੀਆ ਜੀ।
ਤਾਂ ਪਹਿਲਾਂ ਜਿਹੜੇ ਪੋਸਟਰ ਹੀ ਲੋਕਾਂ ਨੇ, ਤੁਸੀਂ ਪੜ੍ਹਿਆ ਕਿ ਪੋਸਟਰ ਲੱਗੇ ਜਿਹੜੇ ਬਾਹਰ?
ਸਭ ਤੋਂ ਪੰਜਾਬ 'ਚ ਜਿਹੜਾ ਅਸਲ ਨੇਕ ਕੰਮ ਹੋ ਰਿਹਾ ਸਰਕਾਰ ਦਾ, ਇਹ ਨਸ਼ੇ ਵਾਲਾ ਹੀ ਹੈ ਸਭ ਤੋਂ ਮੇਨ। ਤੰਦਰੁਸਤ ਬੰਦਾ ਤਰੱਕੀ ਕਰ ਸਕਦਾ ਹੈ। ਜਿਹੜੇ ਮਤਲਬ ਇਹ ਹੈ ਵੀ ਨੌਜਵਾਨੀ ਕੁਰਾਹੇ ਪਈ ਹੈ, ਉਹਨੂੰ ਮੋੜਨ ਵਾਸਤੇ ਮੇਰਾ ਖਿਆਲ ਹੈ ਵੀ ਸਰਕਾਰ ਦਾ ਸਭ ਤੋਂ ਵੱਡਾ ਅਤੇ ਨੇਕ ਉਪਰਾਲਾ ਇਹ।
ਤਾਂ ਆਪਾਂ ਗੱਲਬਾਤ ਐਮ ਐਲ ਏ ਸਾਹਿਬ ਦੇ ਨਾਲ ਵੀ ਕਰਾਂਗੇ। ਉਹਦੇ ਦਫ਼ਤਰ ਦੇ ਬਾਹਰ ਆਪਾਂ ਪਹੁੰਚ ਚੁੱਕੇ ਹਾਂ। ਤਾਂ ਆਹ ਦੇਖ ਲਓ, ਦਫ਼ਤਰ ਦੇ ਬਾਹਰ ਵੀ ਉਸੇ ਤਰੀਕੇ ਦੇ ਪੋਸਟਰ ਲੱਗੇ ਹੈ। ਇੱਥੇ ਵੀ ਉਹ ਚੀਜ਼ ਜਿਹੜੀ ਜਨਤਕ ਕੀਤੀ ਹੈ। ਮੇਰੇ ਹਲਕੇ faridkot ਦੇ ਜਿੰਨੇ ਐਮ ਸੀ ਅਤੇ ਨੰਬਰਦਾਰ ਤੇ ਹੋਰ ਜਿੰਨੇ ਵੀ ਅਹੁਦੇਦਾਰ ਹਨ, ਉਹ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਾ ਵਿਰੁੱਧ ਆਰੰਭ ਕੀਤਾ ਗਿਆ ਹੈ, ਅਗਰ ਪ੍ਰਸ਼ਾਸਨ ਵੱਲੋਂ ਕੋਈ ਵੀ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਆਪ ਵੱਲੋਂ ਉਹਨਾਂ ਦੀ ਕਿਸੇ ਪੱਖ ਤੋਂ ਮਦਦ ਜਾਂ ਸਿਫਾਰਸ਼ ਨਹੀਂ ਕੀਤੀ ਜਾਵੇਗੀ ਅਤੇ ਨਾ ਹੀ ਇਸ ਵਿਧਾਇਕ ਦੇ ਦਫ਼ਤਰ ਤੋਂ ਨਸ਼ਾ ਤਸਕਰ ਦੀ ਮਦਦ ਜਾਂ ਸਿਫਾਰਸ਼ ਕਰਵਾਉਣ ਦੀ ਉਮੀਦ ਰੱਖੀ ਜਾਵੇ। ਤਾਂ ਸਿੱਧੇ ਤੌਰ ਤੇ ਵਿਧਾਇਕ ਸਾਹਿਬ ਵੱਲੋਂ ਲਿਖ ਕੇ ਲਾਤਾ ਹੈ ਕਿ ਭਾਈ ਸਾਹਿਬ, ਜੇਕਰ ਤੁਸੀਂ ਮੇਰੇ ਕੋਲੇ ਆਉਣੇ ਆ ਤਾਂ ਇਹ ਨਾ ਹੋਵੇ ਨਸ਼ਿਆਂ ਲਈ ਤੁਸੀਂ ਕੋਈ ਨਾ ਕੋਈ ਐਂਟਰੀ ਕਰ ਸਕੋ ਤੇ ਉਹ ਤੁਹਾਡੀ ਐਂਟਰੀ ਬੰਦ ਹੈ। ਮੇਰੇ ਹਲਕੇ faridkot ਦੀ ਜਿੰਨੇ ਪੰਚ ਸਰਪੰਚ ਹਨ, ਉਧਰ ਨੰਬਰਦਾਰਾਂ ਦੀ ਤੇ ਐਮਸੀਆਂ ਦੀ ਲਿਖੀ ਹੈ, ਇੱਧਰ ਸਰਪੰਚਾਂ ਪੰਚਾਂ ਨੂੰ ਵੀ ਜਿਹੜਾ ਉਹਨਾਂ ਨੇ ਇਹ ਸੰਦੇਸ਼ ਦਿੱਤਾ ਹੈ ਕਿ ਭਾਈ ਸਾਹਿਬ, ਨਸ਼ਿਆਂ ਦੇ ਵਿਰੁੱਧ ਨਾ ਇੱਥੇ ਤੁਸੀਂ ਐਂਟਰੀ ਕਰੋ ਜੀ। ਤਾਂ ਉਸੇ ਹਿਸਾਬ ਦੇ ਨਾਲ ਹੀ ਅੱਜ ਜਿਹੜਾ ਆਪਾਂ ਜਿਵੇਂ ਹੁਣ ਮੁੱਖ ਮੰਤਰੀ ਪੰਜਾਬ ਨੇ ਜੋ ਸੋਚ ਰੱਖੀ ਹੈ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਤਾਂ ਉਸ ਨੂੰ ਲੈ ਕੇ ਆਪਾਂ ਗਰਾਊਂਡ ਲੈਵਲ 'ਤੇ ਜਿੰਨੇ ਵਿਧਾਇਕ ਨੇ faridkot ਜ਼ਿਲ੍ਹੇ ਦੇ, ਤਾਂ ਉਹਨਾਂ ਦੇ ਜ਼ਮੀਨੀ ਪੱਧਰ 'ਤੇ ਜਾ ਕੇ ਆਪਾਂ ਉਹਨਾਂ ਦੇ ਵਿਚਾਰ ਜਾਣਨ ਲਈ ਅੱਜ ਪਹੁੰਚੇ ਹਾਂ ਕਿ ਉਹਨਾਂ ਦੀ ਸੋਚ ਕਿਸ ਤਰੀਕੇ ਦੇ ਨਾਲ ਹੈ, ਮੁੱਖ ਮੰਤਰੀ ਪੰਜਾਬ ਦੇ ਨਾਲ ਮਿਲਦੀ ਹੈ ਜਾਂ ਨਹੀਂ। ਤਾਂ M L A Gurdit Singh Sekhon ਸਾਡੇ ਨਾਲ ਹੈ। ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਖੋਂ ਸਾਹਿਬ, ਇੱਕ ਮੁੱਖ ਮੰਤਰੀ ਪੰਜਾਬ ਨੇ ਇੱਕ ਆਗਾਜ਼ ਕੀਤਾ ਮੁਹਿੰਮ ਦਾ ਯੁੱਧ ਨਸ਼ਿਆਂ ਵਿਰੁੱਧ, ਤਾਂ ਉਸ ਨੂੰ ਲੈ ਕੇ ਅਸੀਂ ਅੱਜ ਗਰਾਊਂਡ ਲੈਵਲ 'ਤੇ ਜਿਹੜੀ ਜਾਣਕਾਰੀ ਹਾਸਲ ਕਰਨ ਆਏ ਹਾਂ। ਪਹਿਲਾਂ ਅਸੀਂ ਜੈਤੋ ਵਿੱਚ ਵੀ ਜਾ ਕੇ ਆਏ ਹਾਂ, ਉੱਥੇ ਵੀ ਪੋਸਟਰ ਐਮ ਐਲ ਏ ਸਾਹਿਬ ਨੇ ਬਾਹਰ ਲਾਤੇ ਆ ਅਤੇ ਤੁਹਾਡੇ ਵੀ ਪਹਿਲਾਂ ਗੇਟ ਦੇ ਬਾਹਰ ਲੱਗੇ ਹੈ ਘਰ ਦੇ, ਉਹ ਤੋਂ ਬਾਅਦ ਦਫ਼ਤਰ ਦੇ ਬਾਹਰ ਲਾਈ ਬੈਠੇ ਤੁਸੀਂ ਵੀ ਗੇਟ 'ਤੇ। ਅਤੇ ਇਹਦਾ ਮਤਲਬ
ਮੇਰੇ ਤਾਂ ਡਰਾਇੰਗ ਰੂਮ 'ਚ ਵੀ ਲੱਗੇ ਜੀ, ਆਹ ਲੱਗਿਆ, ਉਹ ਲੱਗਿਆ ਵਾ।
ਅੱਛਾ,
ਹਾਂ,
ਯਾਨੀ ਕਿ ਮੁੱਖ ਮੰਤਰੀ ਪੰਜਾਬ ਦੀ ਸੋਚ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਚੱਲ ਪਏ ਹੋ ਤੁਸੀਂ ਹੈਂ।
ਦੇਖੋ, ਮੈਂ ਜਦੋਂ ਐਮ ਐਲ ਏ ਬਣਿਆ ਸੀ ਤਾਂ ਪਿੰਡਾਂ ਦੇ ਜੋ ਧੰਨਵਾਦੀ ਦੌਰਾ ਕਰਨ ਗਿਆ ਸੀ ਤਾਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਮੈਂ ਚੌਵੀ ਘੰਟੇ ਫੋਨ ਚੱਕਦਾ, ਮੇਰਾ ਚੌਵੀ ਘੰਟੇ ਫੋਨ ਚੱਲਦਾ, ਤੁਹਾਡੇ ਲਈ ਚੌਵੀ ਘੰਟੇ ਅਵੇਲੇਬਲ ਹਾਂ। ਪਰ ਨਾ ਤਾਂ ਮੇਰੇ ਕੋਲ ਕੋਈ ਨਸ਼ੇ ਵਾਲੇ ਬੰਦੇ ਦੀ ਸਿਫਾਰਸ਼ ਅਤੇ ਨਾ ਕੋਈ ਕਿਸੇ ਚੋਰ ਦੀ ਸਿਫਾਰਸ਼, ਉਹਨਾਂ ਦੀ ਸਿਫਾਰਸ਼ ਲੈ ਕੇ ਨਾ ਆਇਆ ਜੋ, ਬਾਕੀ ਮੈਂ ਚੌਵੀ ਘੰਟੇ ਤੁਹਾਡੇ ਲਈ ਜਿਹੜਾ ਹੈਗਾ ਹਾਜ਼ਰ ਹਾਂ। ਅਤੇ ਹੁਣ ਜਦੋਂ ਮੁੱਖ ਮੰਤਰੀ ਸਾਹਿਬ ਨੇ, ਪੰਜਾਬ ਗੌਰਮੈਂਟ ਨੇ ਜਿਹੜਾ ਹੈਗਾ ਉਹ ਜ਼ੋਰ ਲਾਇਆ, ਇਹ ਤੋਂ ਪਹਿਲਾਂ ਵੀ ਅਸੀਂ ਤਾਂ ਖੁਦ ਫੜ ਫੜ ਕੇ ਵੀ ਫੜਾਉਂਦੇ ਰਹੇ ਹਾਂ ਜਦੋਂ ਕਈ ਵਾਰੀ, ਕਿਉਂਕਿ ਸਭ ਤੋਂ ਵੱਡੀ ਘਾਟ ਹੈ ਪੰਜਾਬ ਦੇ ਅੰਦਰ ਫੋਰਸ ਦੀ, ਬੜੀ ਘਾਟ ਹੈ ਸਾਰੇ ਡਿਪਾਰਟਮੈਂਟਾਂ ਦੇ ਵਿੱਚ, ਚਾਹੇ ਜਿਹੜੀ ਜਿਹੜੀ ਮਰਜ਼ੀ ਤੁਸੀਂ ਫੋ ਪੁਲਿਸ ਦੇ ਹਿੱਸਿਆਂ ਨੂੰ ਤੁਸੀਂ ਚੈੱਕ ਕਰ ਲਓ, ਉਹ ਸਾਰਿਆਂ ਦੇ ਸਾਰਿਆਂ ਦੇ ਵਿੱਚ ਹੀ ਇਹ ਕਿਤੇ ਨਾ ਕਿਤੇ ਕਮੀ ਆ। ਤਾਂ ਉਹਨੂੰ ਲੈ ਕੇ ਅਸੀਂ ਆਪ ਵੀ ਮਦਦ ਕਰਦੇ ਰਹੇ ਹਾਂ। ਜਿਹੜੇ ਮੈਨੂੰ ਪਤਾ ਲੱਗਦਾ ਐਸ ਐਸ ਪੀ ਸਾਹਿਬ ਨੂੰ ਦੱਸੀਦਾ ਵੀ ਆਹ ਬੰਦਾ ਨਸ਼ਾ ਵੇਚਦਾ ਜੀ, ਅਤੇ ਫੜ ਫੜ ਕੇ ਫੜਾਉਂਦੇ ਵੀ ਰਹੇ ਅਤੇ ਜਾਂ ਪੁਲਿਸ ਫੜ ਲੈਂਦੀ। ਤਾਂ ਹੁਣ ਮੁੱਖ ਮੰਤਰੀ ਸਾਹਿਬ ਦੇ ਇਸ ਦੇ ਨਾਲ ਜਿਹੜਾ ਹੈਗਾ ਉਹ ਪੂਰਨ ਰੂਪ 'ਚ ਸਹਿਯੋਗ ਕਰ ਰਹੇ। ਪਿੰਡਾਂ 'ਚ ਨੌਜਵਾਨਾਂ ਦੀਆਂ ਡਿਊਟੀਆਂ ਲਾਈਆਂ ਵੀ ਦੱਸੋ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਨਸ਼ਾ ਛਡਾਉਣ ਵਾਸਤੇ ਵੀ ਪਹਿਲਾਂ ਤੋਂ ਹੀ ਉਪਰਾਲੇ ਕਰ ਰਹੇ ਹਾਂ ਲਗਾਤਾਰ। ਅਸੀਂ ਇੱਥੇ ਜਿਹੜਾ ਸਰਕਾਰੀ ਸਾਡਾ ਹੈਗਾ ਮੈਡੀਕਲ ਕਾਲਜ, ਉਹਦੇ ਵਿੱਚ ਸਰਕਾਰੀ ਸੈਂਟਰ ਨਾਲ ਜਿੱਥੇ ਕਿਤੇ ਕੋਈ ਨਹੀਂ ਸਰਕਾਰ ਤੋਂ ਦਵਾਈ ਆਉਂਦੀ, ਉਹਦੀ ਅਸੀਂ ਆਪਦੀ ਜੇਬ 'ਚੋਂ ਪ੍ਰੋਵਾਈਡ ਕਰਾਉਂਦੇ ਹਾਂ। ਇੱਥੋਂ ਤੱਕ ਕਿ ਬੰਦਿਆਂ ਨੂੰ ਡਾਈਟ ਤੱਕ ਦੀ ਵੀ ਜੇ ਲੋੜ ਆ ਕਿਸੇ ਨੂੰ, ਉਹ ਵੀ ਅਸੀਂ ਦਿੰਦੇ ਰਹੇ। ਹੋਰ ਵੀ ਉਹ ਤੋਂ ਬਾਅਦ ਵੀ ਥੋੜ੍ਹੀ ਬਹੁਤੀ ਜਿਹੜੀ ਮਦਦ ਜਾਂ ਕੋਈ ਕੋਰਸ ਤਾਂ ਕਿ ਬੰਦਾ ਸਿੱਧੇ ਰਾਹ 'ਤੇ ਪੈ ਜੇ, ਉਹ ਲੱਗੇ ਹੋਏ ਆ। ਸੋ ਹੁਣ ਮੁੱਖ ਮੰਤਰੀ ਸਾਹਿਬ ਚਾਹੁੰਦੇ ਸਾਰਾ ਪੰਜਾਬ ਸਾਫ਼ ਹੋਵੇ, ਤਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਇਸ ਵਾਸਤੇ ਜਿੰਨੇ ਸਾਡੇ ਮੈਂਬਰ ਸਰਪੰਚ ਹੈ, ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਹੈ, ਐਮ ਸੀ ਸਾਹਿਬਾਨਾਂ ਨੂੰ, ਨੰਬਰਦਾਰਾਂ ਨੂੰ, ਵੀ ਯਾਰ ਉਹ ਬੰਦੇ ਨਾ ਛਡਾਓ ਜਿਹੜੇ ਜਿਹਦੇ ਕਰਕੇ ਸਾਡਾ ਸਮਾਜ, ਉਹਨਾਂ ਨੂੰ ਘੱਟੋ ਘੱਟ ਇਸ ਗੱਲ ਦਾ ਅਹਿਸਾਸ ਹੋਵੇ ਵੀ ਸਾਨੂੰ ਕਿਸੇ ਨੇ ਛਡਾਉਣਾ ਨਹੀਂ, ਹਮੇਸ਼ਾ ਬੰਦਾ ਜੁਰਮ ਉਦੋਂ ਕਰਦਾ ਜਦੋਂ ਉਹਨੂੰ ਹੁੰਦਾ ਮੇਰੇ ਮਗਰ ਕੋਈ ਜਿਹੜਾ ਹੈਗਾ ਖੜ੍ਹਾ, ਪਰ ਹੁਣ ਜਦੋਂ ਉਹਨੂੰ ਪਤਾ ਵੀ ਸਾਨੂੰ ਕਿਸੇ ਨੇ ਛਡਾਉਣਾ ਨਹੀਂ, ਤੇ ਫਿਰ ਉਹ ਜੁਰਮ ਕਰਦੇ ਵੀ ਨਹੀਂ। ਸੋ ਇਸ ਵਾਸਤੇ ਜਿਹੜਾ ਹੈਗਾ ਸਾਡਾ ਇਹ ਆ ਵੀ ਅਸੀਂ ਸਾਰੇ ਪਾਸਿਓਂ ਹੀ ਪਿੰਡਾਂ 'ਚ ਵੀ ਉਹਨਾਂ ਨੂੰ ਕਿਹਾ, ਜਦੋਂ ਤੁਸੀਂ ਕਿਸੇ ਨੂੰ ਕਹਿ ਦੋਗੇ ਭਾਈ ਜੇ ਫਸ ਗਿਆ ਮੈਂ ਨਹੀਂ ਛਡਾਉਣਾ, ਤੇ ਆਪੇ ਫਿਰ ਆਪਦਾ ਤੁਰਿਆ ਫਿਰੇ ਜਿਹੜਾ ਹੈਗਾ ਉਹ ਜੇਲ੍ਹਾਂ 'ਚ ਰੋਲਣਗੇ, ਤਾਂ ਉਹਨਾਂ ਨੂੰ ਵੇਖ ਕੇ ਲੋਕਾਂ ਨੂੰ ਵੀ ਪਤਾ ਲੱਗੂ। ਨਹੀਂ ਤਾਂ ਲਾ ਕੇ ਗਾਣੇ ਜਿਹੜੇ ਆ ਆ ਪਿੰਡਾਂ ਦੇ ਵਿੱਚ ਮੈਂ ਅਕਸਰ ਜਿੱਥੇ ਕਿਤੇ ਵਿਆਹ ਸ਼ਾਦੀ 'ਤੇ ਜਾਂਦਾ ਤਾਂ ਉੱਥੇ ਇੱਕ ਕੇਸ ਪਿਆ ਚਿੱਟੇ ਦਾ ਵਾਲਾ ਗਾਣਾ ਮੈਂ ਹਰ ਵਾਰੀ ਸੁਣਦਾ, ਪਤਾ ਨਹੀਂ ਉਹ 'ਚ ਕੀ ਵਡਿਆਈ ਹੈ ਲੋਕਾਂ ਨੂੰ। ਸਾਡੇ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਅਸੀਂ ਕਿਹੜਾ ਗਾਣਾ ਸੁਣਨਾ, ਅਸੀਂ ਕਿਹੜੇ ਪ੍ਰੋਗਰਾਮ 'ਤੇ ਵਿਆਹਾਂ ਦੇ ਵਿੱਚ ਉਹੋ ਜਿਹੇ ਗੀਤ ਚੱਲਦੇ ਸੀਗੇ, ਔਰ ਜਿਹੜਾ ਦਾਰੂ ਵਾਲੇ ਜਾਂ ਦੂਜੇ ਹੋਰ ਨਸ਼ਿਆਂ ਵਾਲੇ ਗੀਤ ਚੱਲਦੇ ਆ। ਸੋ ਸਰਕਾਰ ਆਉਣ ਤੋਂ ਬਾਅਦ ਹਥਿਆਰਾਂ ਵਾਲੇ ਗੀਤਾਂ ਨੂੰ ਬੈਨ ਕੀਤਾ, ਤਾਂ ਨਸ਼ਿਆਂ ਵਾਸਤੇ ਵੀ ਇਹਦੇ ਜਿਹੜਾ ਸਕੰਜਾ ਕੱਸਿਆ।
ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਕਿਸੇ ਵਿਅਕਤੀ ਨੇ, ਤੁਹਾਡੇ ਕਿਸੇ ਆਗੂ ਨੇ, ਵਰਕਰ ਨੇ, ਖਾਸ ਨੇ ਬਹੁਤ ਤੁਹਾਡੀ ਮਦਦ ਕੀਤੀ ਹੋਊਗੀ, ਬਹੁਤ ਜ਼ਿਆਦਾ ਵੋਟ ਉਹਨਾਂ ਨੇ ਤੁਹਾਨੂੰ ਪਵਾਈ ਹੋਊਗੀ, ਪਰ ਅੱਜ ਉਹ ਬੰਦਾ ਤੁਹਾਡੇ ਕੋਲੇ ਇਸ ਤਰੀਕੇ ਦੇ ਨਾਲ ਸਿਫਾਰਿਸ਼ ਕਰਨ ਆਉਂਦਾ।
ਦੇਖੋ, ਮੈਂ ਪਿਛਲੇ ਤਿੰਨ ਸਾਲ ਹੋ ਗਏ ਸਰਕਾਰ ਚੱਲਦੀ ਨੂੰ, ਜਿੱਦਾਂ ਐਮ ਐਲ ਏ ਬਣਿਆ ਸੀ ਉਦੋਂ ਲੋਕਾਂ ਨੂੰ ਇਹ ਕਹਿਤਾ ਸੀ, ਅਤੇ ਆਹ ਜਿਹੜਾ ਇਲੈਕਸ਼ਨ ਹੋਇਆ ਚਾਹੇ ਜਿੰਨਾ ਮਰਜ਼ੀ ਪ੍ਰਭਾਵ ਸੀਗਾ, ਤਾਂ ਫਿਰ ਵੀ ਅਸੀਂ ਜਿਹੜਾ ਹੈਗਾ ਉਹ ਆਪਦੀ ਵੋਟ ਵਧਾਉਣ 'ਚ ਕਾਮਯਾਬ ਰਹੇ ਹਾਂ। ਇਹ ਇਹ ਲੋਕ ਹਰ ਇੱਕ ਬੰਦਾ ਨਹੀਂ ਵੀ ਤੁਹਾਡਾ ਜਿਹੜਾ ਉਹ ਜਿਹੜਾ ਮਾੜੇ ਕੰਮਾਂ ਨਾਲ ਹੀ ਤੁਹਾਡੇ ਨਾਲ ਜੁੜਿਆ। ਔਰ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਹੈ ਹੀ ਕ੍ਰਾਂਤੀਕਾਰੀ ਆ। ਸਾਡੇ ਕੋਈ ਬੰਦੇ 'ਤੇ ਅੱਜ ਤੱਕ ਐਲੀਗੇਸ਼ਨ ਨਹੀਂ ਲੱਗਿਆ ਵੀ ਉਹ ਚਿੱਟਾ ਵੇਚਦਾ ਜਾਂ ਕੋਈ ਮਾੜਾ। ਇਹ ਹੁੰਦਾ ਵੀ ਕਈ ਵਾਰੀ ਜਿਹੜੇ ਬੰਦੇ ਆ ਕਿਸੇ ਦੇ ਕਹਿਣ 'ਤੇ ਆ ਜਾਂਦੇ, ਪਰ ਤਿੰਨਾਂ ਸਾਲਾਂ ਦੇ ਮੇਰੇ ਕੋਲ ਇੱਕ ਵੀ ਬੰਦਾ ਕਿਸੇ ਦੀ ਸਿਫਾਰਸ਼ ਲੈ ਕੇ ਨਹੀਂ ਆਇਆ ਜੀ ਵੀ ਆਹ ਬੰਦਾ ਛਡਾਉਣਾ, ਕਿਉਂਕਿ ਲੋਕਾਂ ਨੂੰ ਇਸ ਗੱਲ ਦੀ ਸਮਝ ਆ ਗਈ। ਔਰ ਮੇਰੇ ਬਾਰੇ ਲੋਕੀ ਇਸ ਗੱਲ ਤੋਂ ਜਾਣਦੇ ਆ ਵੀ ਮੈਂ ਜੇ ਮੈਂ ਪਹਿਲੀ ਗੱਲ ਤਾਂ ਕਹਿੰਦਾ ਨਹੀਂ ਹੁੰਦਾ, ਅਤੇ ਜੇ ਮੈਂ ਕਹਿ ਦਿਆਂ ਤਾਂ ਫਿਰ ਮੈਂ ਪਿਛਾਂਹ ਨਹੀਂ ਹਟਦਾ ਹੁੰਦਾ। ਇਹ ਮੇਰਾ ਅਸੂਲ ਹੈ ਜ਼ਿੰਦਗੀ ਦਾ, ਅਤੇ ਇਸ ਕਰਕੇ ਸਭ ਨੂੰ ਪਤਾ ਵੀ ਬਾਈ ਨੇ ਇਸ ਪਾਸੇ ਨਹੀਂ ਤੁਰਨਾ, ਅਤੇ ਮੈਨੂੰ ਅੱਜ ਤਾਈਂ ਕਿਹਾ ਹੀ ਨਹੀਂ ਆ ਕੇ ਕਿਸੇ ਨੇ, ਅਤੇ ਨਾ ਹੀ ਕਹਿਣ। ਅਤੇ ਜੇ ਕੋਈ ਚਾਰ ਵੋਟਾਂ ਟੁੱਟ ਵੀ ਜਾਣੀਆਂ ਕੋਈ ਫਰਕ ਨਹੀਂ ਪੈਂਦਾ, ਦਸ ਬੰਦੇ ਹੋਰ ਇਸ ਗੱਲ ਨੂੰ ਅੱਜ ਦੀ ਡੇਟ ਦੇ ਵਿੱਚ ਸ਼ਹਿਰ ਦੇ ਲੋਕ ਕੀ ਕਹਿੰਦੇ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੇਰੇ ਬਾਰੇ। ਸੋ ਆਪਾਂ ਮੈਂ ਆਪਦੇ ਬਾਰੇ ਨਹੀਂ ਦੱਸਣਾ ਚਾਹੁੰਦਾ। ਜਦੋਂ ਲੋਕ ਤੁਹਾਨੂੰ ਇਹ ਗੱਲ ਕਹਿਣ ਲੱਗ ਜਾਣ ਵੀ ਤੁਸੀਂ ਸਹੀ ਦਿਸ਼ਾ 'ਤੇ ਚੱਲ ਰਹੇ ਆ, ਤਾਂ ਫਿਰ ਪਰਵਾਹ ਨਹੀਂ ਕਰੀਦੀ ਮਾੜੇ ਮੋਟੇ ਕੰਮਾਂ। ਜਿੱਤ ਹਾਰ ਤਾਂ ਚੱਲਦੀ ਰਹੀ, ਸਾਰੀ ਉਮਰ ਸਪੋਰਟਸ ਕੀਤੀ ਹੈ, ਪਤਾ ਨਹੀਂ ਕਿੰਨੇ ਕੁ ਵਾਰੀ ਜਿੱਤੇ ਹਾਂ, ਹਜ਼ਾਰਾਂ ਵਾਰੀ ਹਾਰੇ ਵੀ ਹੋਵਾਂਗੇ, ਤਾਂ ਹਾਰ ਜਿੱਤ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਚੰਗੇ ਖਿਡਾਰੀ ਬਣ ਕੇ ਖੇਡੋ, ਲੋਕ ਤੁਹਾਡੀ ਗੇਮ ਨੂੰ ਪਸੰਦ ਕਰਦੇ ਆ, ਤੋ ਇਸ ਵਾਸਤੇ ਲੋਕ ਮੇਰੇ ਇਸ ਕੰਮ ਨੂੰ ਪਸੰਦ ਕਰਨਗੇ। ਜਿੱਤ ਹਾਰ ਤਾਂ ਚੱਲਦੀ ਰਹਿੰਦੀ, ਇੱਥੇ ਬੜੇ ਆਏ ਅਤੇ ਬੜੇ ਤੁਰ ਗਏ, ਵੱਡੇ ਵੱਡੇ ਧਨੰਤਰ ਬਾਬੇ ਬੋਹੜ ਤੁਰ ਗਏ। ਆਪਾਂ ਤਾਂ ਕੌਣ ਵਿਚਾਰੇ, ਨਾ ਹੀ ਸਾਡਾ ਖੇਤਰ ਹੈ, ਸਾਡਾ ਤਾਂ ਖੇਤਰ ਵੀ ਨਹੀਂ। ਅਸੀਂ ਤਾਂ ਸ ਸਮਾਜ ਸੇਵਾ ਕਰਦੇ ਕਰਦੇ ਲੋਕਾਂ ਨੇ ਕਿਹਾ ਵੀ ਤੁਹਾਨੂੰ ਐਮ ਐਲ ਏ ਬਣਾਉਣਾ, ਐਮ ਐਲ ਏ ਬਣ ਗਏ, ਅਤੇ ਜਿੱਦੇ ਕਹਿਣਗੇ ਜਾਂਦਾ ਰਿਹਾ, ਉੱਦੇ ਜਾ ਕੇ ਲੰਗਰ ਦੀ ਟੋਕਰੀ ਫਿਰ ਚੱਕ ਲਾਂਗੇ, ਫਿਰ ਮੈਡੀਕਲ 'ਚ ਵੜ ਜਾਂਗੇ। ਅਸੀਂ ਤਾਂ ਸੇਵਾ 'ਚੋਂ ਆਏ ਹਾਂ ਅਤੇ ਸੇਵਾ ਹੀ ਕਰਨੀ ਇੱਥੇ ਵੀ ਅਤੇ ਉੱਥੇ ਵੀ ਜਿੱਥੇ ਕਹਿਣਗੇ।
ਸਾਨੂੰ ਇਹ ਵੀ ਪਤਾ ਲੱਗਿਆ ਹੈ ਵੀ ਜਿੱਦੇ ਮੁੱਖ ਮੰਤਰੀ ਪੰਜਾਬ ਨੇ ਇਹ ਸ਼ੁਰੂਆਤ ਕੀਤੀ ਹੈ।
ਅਸੀਂ ਅੱਜ ਵੇਖਿਆ ਕਿ ਤਾਂ ਲੋਕ ਤਾਂ ਕਹਿੰਦੇ ਵੀ ਉਹਦੇ ਪਹਿਲੇ ਦਿਨ ਹੀ ਐਮਐਲਏ ਸਾਹਿਬ ਨੇ ਪ- ਪੰਜਾਬ ਦੇ ਪੂਰੇ ਐਮਐਲਏ ਦੇ ਵਿੱਚੋਂ ਇਹ ਐਮਐਲਏ ਹੋਣਗੇ ਜਿਨ੍ਹਾਂ ਨੇ ਬੋਰਡ ਉਦੋਂ ਹੀ ਲਾਤੇ ਸੀ।
ਇਹ ਦੇਖੋ, ਸਾਡਾ ਲੀਡਰ ਹੈ। ਮੈਂ ਹਮੇਸ਼ਾ ਬਹੁਤ ਹੀ ਵਾਰੀ ਸਾਡੇ ਬੰਦੇ ਇਸ ਗੱਲ ਤੋਂ ਨਹੀਂ ਬੋਲਦੇ, ਮੈਂ ਹਰ ਜਿੱਥੇ ਵੀ ਮੈਨੂੰ ਲੱਗਦਾ ਵੀ ਯਾਰ ਵੀ ਮੈਨੂੰ ਬੋਲਣਾ ਚਾਹੀਦਾ, ਮੈਂ ਕਈ ਵਾਰੀ ਪਹਿਲਾਂ ਵੀ ਬੋਲ ਦਿੰਦਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਦੀ ਇਹ ਸੋਚ ਹੈ ਅਤੇ ਇਹਦੇ ਉੱਤੇ ਜਿਹੜਾ ਹੈਗਾ ਕਈ ਥਾਈਂ ਪਹਿਲਾਂ ਵੀ ਜਦੋਂ ਤਹਿਸੀਲਦਾਰ ਪਹਿਲਾਂ ਵੀ ਸੀ ਉਦੋਂ ਵੀ ਮੈਂ ਪੰਜਾਬ 'ਚ ਉੱਠ ਕੇ ਗਿਆ ਸੀ ਵੀ ਮੁੱਖ ਮੰਤਰੀ ਸਾਹਿਬ ਦਾ ਫੈਸਲਾ ਸਹੀ ਹੈ, ਅਤੇ ਹੁਣ ਵੀ ਜਿਹੜਾ ਉਹਨਾਂ ਦਾ ਫੈਸਲਾ ਉਹ ਉਹ ਜਿਹੜਾ ਹੈਗਾ ਉਹ ਸਹੀ ਹੈ ਅਤੇ ਉਹਦੇ ਨਾਲ ਖੜ੍ਹਨਾ ਚਾਹੀਦਾ। ਸਾਡਾ ਲੀਡਰ ਹੈ, ਜੇ ਅਸੀਂ ਉਹਨੂੰ ਤਕੜਾ ਕਰਾਂਗੇ, ਮੋਰਲੀ ਉਹਨੂੰ ਪਤਾ ਲੱਗੂ ਵੀ ਮੇਰੇ ਜਿਹੜੇ ਸਿਪਾਹੀ ਹੈ ਉਹ ਮੇਰੇ ਨਾਲ ਹੈ, ਤਾਂ ਫਿਰ ਉਹ ਤਕੜੇ ਹੋ ਕੇ ਲੜਨਗੇ। ਇਹ ਤਾਂ ਸਾਡਾ ਮਤਲਬ ਸਾਡਾ ਲੀਡਰ ਹੈ, ਜੇ ਉਹਦੀ ਕਹੇ 'ਤੇ ਅਸੀਂ ਨਾ ਫੁੱਲ ਚੜਾਵਾਂਗੇ ਤਾਂ ਹੋਰ ਕੌਣ ਚੜਾਊਗਾ?
ਐਮਐਲਏ ਸਾਹਿਬ, ਅ, ਜਿਹੜਾ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜੇ ਮੰਤਰੀਆਂ ਦੀ ਸਪੈਸ਼ਲ ਜਿਹੜੀ ਡਿਊਟੀ ਲਾਈ ਵੀ ਹੈ, ਹੁਣ ਜਿਵੇਂ ਆਪਾਂ faridkot ਦੀ ਗੱਲ ਕਰੀਏ, ਪਹਿਲਾਂ ਸਿਹਤ ਮੰਤਰੀ ਪਹੁੰਚੇ ਸੀ ਬਲਵੀਰ ਸਿੰਘ ਇੱਥੇ, ਫਿਰ ਉਸ ਤੋਂ ਬਾਅਦ ਲਾਲਜੀਤ ਭੁੱਲਰ ਪਹੁੰਚੀ ਹੈ ਇਸੇ ਮੁੱਦੇ ਨੂੰ ਲੈ ਕੇ ਅ, ਪੂਰੇ ਲੋਕਾਂ ਦੇ ਨਾਲ, ਅ, ਸਿਵਲ ਪ੍ਰਸ਼ਾਸਨ ਹੋਵੇ ਭਲਾ ਪੁਲਿਸ ਪ੍ਰਸ਼ਾਸਨ ਹੋਵੇ, ਉਹਨਾਂ ਦੇ ਨਾਲ ਉਹਨਾਂ ਨੇ ਮੀਟਿੰਗਾਂ ਕੀਤੀਆਂ ਆ ਕੇ ਇਸੇ ਮੁੱਦੇ ਨੂੰ ਲੈ ਕੇ।
ਦੇਖੋ, ਸਾਰਿਆਂ ਨੂੰ ਹੀ ਜਿਹੜਾ ਹੈਗਾ ਵੱਖਰੇ ਵੱਖਰੇ ਤੌਰ 'ਤੇ ਜ਼ਿੰਮੇਵਾਰੀਆਂ ਦਿੱਤੀਆਂ। ਮੰਤਰੀ ਸਾਹਿਬਾਨਾਂ ਨੂੰ ਥੋੜ੍ਹਾ ਜਿਹਾ ਹੋਰ ਹੋ ਜਾਂਦਾ, ਮੰਤਰੀ ਜਦੋਂ ਆਉਂਦਾ ਤਾਂ ਥੋੜ੍ਹਾ ਪ੍ਰਸ਼ਾਸਨ ਦੇ ਵਿੱਚ ਵੀ ਹਲਚਲ ਹੁੰਦੀ ਹੈ। ਤੋ ਵਧੀਆ ਗੱਲ ਹੈ ਕਿ ਸਾਰੇ ਬੰਦੇ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਗੱਲ ਦੱਸਣ, ਉਹ ਪੰਜ ਬੰਦੇ ਉਹ ਸਾਰੀ ਰਿਪੋਰਟ ਦੇਣਗੇ, ਉਹ ਸਾਡੇ ਨਾਲ ਜਿਹੜੇ ਹੈਗੇ ਪੰਜ ਪੰਜ ਚਾਰ ਚਾਰ ਜ਼ਿਲ੍ਹਿਆਂ ਦੇ ਐਮ ਐਲ ਏ, ਉਹ ਆਪਦੇ ਮੰਤਰੀਆਂ ਨੂੰ ਗੱਲ ਦੱਸਦੇ ਜੇ ਕੋਈ ਕਿਤੇ ਕੋਈ ਸਮੱਸਿਆ ਤਾਂ ਉਹ ਅਗਾਂਹ ਮੁੱਖ ਮੰਤਰੀ ਸਾਹਿਬ ਨਾਲ ਤੱਕ ਜਿਹੜੇ ਗੱਲ ਪਹੁੰਚਦੀ ਹੈ। ਸਾਰੇ ਬੰਦਿਆਂ ਨੂੰ ਰੋਜ਼ ਗੱਲ ਕਰਨੀ ਵੀ ਜਿਹੜੀ ਉਹ ਔਖੀ ਆ। ਸੋ ਇਸ ਵਾਸਤੇ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਪ੍ਰਸ਼ਾਸਨ ਵੀ ਹਰਕਤ 'ਚ ਆਉਂਦਾ ਜਦੋਂ ਮੰਤਰੀ ਸਾਹਿਬ ਆਉਂਦੇ ਆ, ਜਿਹੜੇ ਕਿਤੇ ਕੋਈ ਕਮੀ ਹੁੰਦੀ ਉਹ ਦੂਰ ਹੋ ਜਾਂਦੀ ਹੈ। ਸੋ ਲਗਾਤਾਰ ਇਹਦੇ 'ਤੇ ਜਿਹੜਾ ਹੈਗਾ ਸਰਕਾਰ ਜਿਹੜੀ ਹੈ ਉਹ ਹੁਣ ਗੌਰ ਕਰੂਗੀ ਅਤੇ ਜਿੰਨਾ ਚਿਰ ਅਸੀਂ ਇਹਨੂੰ ਮੁਕਤ ਨਹੀਂ ਕਰਦੇ, ਨਸ਼ਾ ਮੁਕਤ ਨਹੀਂ ਕਰਦੇ ਪੰਜਾਬ ਨੂੰ, ਉਨਾ ਚਿਰ ਮੁੱਖ ਮੰਤਰੀ ਸਾਹਿਬ ਨੇ ਪਿੱਛੇ ਨਹੀਂ ਹਟਣਾ।
faridkot ਹਲਕੇ ਦੀ ਗੱਲ ਕਰੀਏ ਤਾਂ ਇੱਥੋਂ ਦੀ ਕੀ ਸਥਿਤੀ ਹੈ ਹੁਣ ਤੱਕ ਦੀ, ਅ, ਜਿਹੜੇ ਨਸ਼ਾ ਤਸਕਰ ਸੀ ਜਾਂ ਆਦੀ ਸੀਗੇ ਤੇ ਕਿੰਨੇ ਕੁ ਐਕਸ਼ਨ ਲਏ ਹੈ, ਹੁਣ ਮਾਹੌਲ ਕਿਸ ਤਰੀਕੇ ਦਾ ਇੱਥੇ?
ਦੇਖੋ, ਤਕਰੀਬਨ ਨਾ ਬਾਬੇ ਫਰੀਦ ਦੀ ਕਿਰਪਾ ਦੇ ਨਾਲ faridkot ਸ਼ਹਿਰ ਆ ਜਿਹੜਾ, ਉਹ ਨਸ਼ੇ ਦੇ ਪੱਖ ਤੋਂ ਜਾਂ ਕ੍ਰਾਈਮ ਦੇ ਪੱਖ ਤੋਂ ਪੰਜਾਬ ਦੇ ਦੂਜੇ ਸ਼ਹਿਰਾਂ ਨਾਲੋਂ ਬਹੁਤ ਪੀਸਫੁਲ ਸ਼ਹਿਰ ਆ ਅਤੇ ਬਹੁਤਾ ਕੋਈ ਵੱਡਾ ਨਸ਼ਾ ਤਸਕਰ ਵੀ ਇੱਥੇ ਹੈ ਨਹੀਂ। ਬਹੁਤੇ ਆਸੇ ਪਾਸਿਓਂ ਥੋੜ੍ਹਾ ਬਹੁਤਾ ਲਿਆ ਕੇ ਜਿਹੜੇ ਵੇਚਦੇ ਸੀਗੇ, ਜਾਂ ਕਈ ਤਾਂ ਬੰਦੇ ਅਮਲੀ ਸੀਗੇ ਜਿਹੜੇ ਕੋਈ ਦੋ ਗ੍ਰਾਮ ਲਿਆਏ ਅਤੇ ਉਹ 'ਚੋਂ ਦੋ ਬਿੱਟਾਂ ਚਾਰ ਆਪ ਲੈ ਲਈਆਂ, ਅਗਾਂਹ ਅੱਗੇ ਵੇਚਤਾ, ਉਹਨਾਂ ਖਰਚਾ ਕੱਢ ਕੇ ਫਿਰ ਲਿਆਏ, ਇਸ ਤਰ੍ਹਾਂ ਦੇ ਬੰਦੇ ਸੀ। ਸੋ ਉਹਨਾਂ ਜਿਹੜੇ ਤਾਂ ਨਸ਼ਾ ਕਰਦੇ ਸੀ ਉਹ ਨਸ਼ੇ ਜਿਹੜਾ ਹੈਗਾ ਨਸ਼ਾ ਛੁਡਾਊ ਹਸਪਤਾਲ 'ਚ ਦਾਖਲ ਕਰਕੇ ਉਹਨਾਂ ਦਾ ਨਸ਼ਾ ਛੁਡਾ ਰਹੇ ਹਾਂ। ਜਿਹੜੇ ਕੋਈ ਮਾੜੇ ਮੋਟੇ ਵੇਚਣ ਵਾਲੇ ਸੀਗੇ ਉਹਨਾਂ ਦੇ ਮਗਰ ਜੋ ਕੁਛ ਤਾਂ ਫੜ ਲਏ ਅਤੇ ਜਿਹੜੇ ਕੋਈ ਮਾੜੇ ਮੋਟੇ ਭੱਜ ਭੁੱਜ ਗਏ ਉਹ ਉਹ ਵੀ ਫੜ ਲਾਂਗੇ। ਸੋ ਇੱਥੇ ਉਹੋ ਜਿਹੀ ਕੋਈ ਵੱਡੀ ਜਿਹੜੀ ਹੈਗੀ ਆ ਉਹ ਨਾ ਤਾਂ ਕੋਈ ਵੱਡਾ ਸਮਗਲਰ ਹੈ ਅਤੇ ਨਾ ਹੀ ਜਿਹੜੇ ਹੈਗੇ ਕੋਈ ਜਿਹੜਾ ਕੋਈ ਵੱਡੀ ਕੋਈ ਵਾਰਦਾਤ ਹੋਈ, ਮਾੜੇ ਬਹੁਤੇ ਬੰਦੇ ਇੱਥੇ ਹੈ ਨਹੀਂ। ਸੋ ਬਾਬੇ ਦੀ ਕਿਰਪਾ ਇਹ ਬਾਬਾ ਫਰੀਦ ਜੀ ਦੀ।
ਜੇਕਰ ਹਜੇ ਵੀ ਕੋਈ ਨਾ ਕੋਈ ਇੱਥੇ ਨਸ਼ੇ ਦੇ ਆਦੀ ਹੈਗੇ ਜਾਂ ਨਸ਼ੇ ਨਸ਼ਾ ਤਸਕਰ ਹੈਗੇ ਹੈ, ਕਿਤੇ ਨਾ ਕਿਤੇ ਉਹ ਕੰਮ ਇਹ ਕਰਦੇ ਹੈ, ਉਹਨਾਂ ਨੂੰ ਤੁਹਾਡੇ ਵੱਲੋਂ ਕੋਈ ਚੇਤਾਵਨੀ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਆ ਜਿਵੇਂ ਪੰਜਾਬ ਸਰਕਾਰ ਦਾ, ਹੁਣ ਤਾਂ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਜਾਂ ਜਿਹੜੇ ਉਹਨਾਂ ਦੀਆਂ ਘਰ ਬਣਾਏ ਹੈ, ਉਹਨਾਂ 'ਤੇ ਵੀ ਪੀਲੇ ਪੰਜੇ ਚੱਲਣੇ ਸ਼ੁਰੂ ਹੋ ਗਏ।
ਦੇਖੋ, ਚੇਤਾਵਨੀ ਤਾਂ ਬੰਦੇ ਨੂੰ ਆਪ ਨੂੰ ਸਮਝ ਲੈਣਾ ਚਾਹੀਦਾ ਵੀ ਜਿਸ ਲੈਵਲ 'ਤੇ ਸਰਕਾਰ ਨੇ ਹੁਣ ਫੈਸਲਾ ਕਰ ਲਿਆ, ਅਸੀਂ ਜੜ ਨੱਪਣੀ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਜਿਹੜਾ ਨਸ਼ਾ ਕਰਦਾ ਉਹਦੇ ਤੋਂ ਪੁੱਛੋ ਵੀ ਤੂੰ ਕਿਹਤੋਂ ਲਿਆਉਣਾ, ਉਹਨੂੰ ਫੜੋ, ਉਦੋਂ ਅਗਲਾ ਸਮਗਲਰ ਫੜੋ, ਵੱਡੇ ਸਮਗਲਰਾਂ ਤੱਕ ਪਹੁੰਚ ਕਰਾਂਗੇ। ਜਿਹੜੇ ਛੋਟੇ ਬੰਦੇ ਨਸ਼ਾ ਕਰਦੇ ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਚੰਗੇ ਇਨਸਾਨ ਬਣਾਵਾਂਗੇ, ਕੰਮਕਾਰ 'ਤੇ ਲਾਵਾਂਗੇ। ਸਵੈਲ ਸਕਿੱਲ ਡਿਵੈਲਪਮੈਂਟ ਵਾਸਤੇ ਜਿਹੜਾ ਹੈਗਾ ਅਸੀਂ ਕੋਰਸ ਸ਼ੁਰੂ ਕਰ ਰਹੇ ਹਾਂ, ਮੈਡੀਕਲ ਕਾਲਜ ਦੇ ਵਿੱਚ ਵੀ ਸ਼ੁਰੂ ਕੀਤੇ ਤੇਰ੍ਹਾਂ ਚੌਦਾਂ ਕੋਰਸ, ਹੋਰ ਵੀ ਜਿਹੜੇ ਸਰਕਾਰ ਦੇ ਪਹਿਲਾਂ ਚੱਲਦੇ ਸੀ ਉਹਨਾਂ 'ਚ ਵੀ, ਅਤੇ ਸਰਕਾਰ ਇਹਨਾਂ ਨੂੰ ਲੋਨ ਵਗੈਰਾ ਵੀ ਦੇਊਗੀ ਤਾਂ ਕਿ ਉਹ ਬੰਦੇ ਕੰਮ ਕਰਨ। ਅਸਲ ਸਮੱਸਿਆ ਵਿਹਲੇ ਰਹਿਣ ਦੀ ਆ। ਜਿਹੜਾ ਬੰਦਾ ਵਿਹਲਾ ਉਹੀ ਨਸ਼ਾ ਕਰਦਾ। ਕਿਸੇ ਕੰਮ 'ਤੇ ਲੱਗਿਆ ਹੋਵੇ, ਕੋਈ ਦਸ ਵੀਹ ਹਜ਼ਾਰ ਰੁਪਈਏ ਦੀ ਨੌਕਰੀ ਇਹ ਮਾਇਨੇ ਨਹੀਂ ਰੱਖਦੀ, ਪਰ ਉਹ ਬੰਦਾ ਸੁਬਾਹ ਆਉਂਦਾ ਸ਼ਾਮ ਨੂੰ ਜਾਂਦਾ, ਉਹਦਾ ਟਾਈਮ ਪਾਸ ਹੁੰਦਾ। ਜਦੋਂ ਵਿਹਲਾ ਹੁੰਦਾ ਫਿਰ ਉਹ ਸੋਚਦਾ ਵੀ ਕੁਛ ਇਸ ਪਾਸੇ ਚੱਲ ਗਏ। ਸੋ ਜਿਹੜੇ ਨਸ਼ੇ ਦੇ ਵਪਾਰੀ ਹੈ, ਜੇਕਰ ਕੋਈ ਬੰਦਾ ਇਹ ਭੁਲੇਖੇ 'ਚ ਆ ਵੀ ਮੈਨੂੰ ਨਹੀਂ ਫੜਨਾ ਕਿਸੇ ਨੇ, ਅਸੀਂ ਸਭ ਨੂੰ ਰਗੜ ਕੇ ਰੱਖ ਦੇਣਾ। ਹੁਣ
ਹੁਣ ਜਿਵੇਂ ਐਮ ਐਲ ਸਾਹਿਬ ਤੁਸੀਂ ਇੱਥੇ ਤਾਂ ਸ਼ੁਰੂਆਤ ਕਰਤੀ ਹੈ, ਪੋਸਟਰ ਲਾਤੀ ਹੈ, ਹੁਣ ਜਿਵੇਂ ਪੰਚਾਇਤਾਂ ਪਿੰਡਾਂ ਦੀਆਂ ਜਾਂ ਜਿਵੇਂ ਤੁਸੀਂ ਐਮ ਸੀ ਸਾਹਿਬ ਦੀ ਗੱਲ ਕੀਤੀ ਹੈ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਉਹ ਆਪਣੇ ਤੌਰ 'ਤੇ ਪਿੰਡਾਂ ਦੇ ਵਿੱਚ ਕੋਈ ਮਤੇ ਵਗੈਰਾ ਪਾ ਕੇ ਇਸ ਤਰੀਕੇ ਦੇ ਨਾਲ ਨਸ਼ੇ ਦੇ ਖਾਤਮੇ ਕਰਨ ਦੀ ਕੋਸ਼ਿਸ਼ ਕਰ ਰਹੇ?
ਦੇਖੋ, ਪਿੰਡਾਂ 'ਚ ਅਸੀਂ ਟੀਮਾਂ ਬਣਾ ਰਹੇ ਹਾਂ। ਹਰ ਇੱਕ ਪਿੰਡ ਦੇ ਵਿੱਚ ਜਿਹੜੇ ਸਾਡੇ ਮੈਂਬਰ ਸਰਪੰਚ ਸਾਹਿਬਾਨ ਲੈ ਕੇ, ਵਲੰਟੀਅਰ ਲੈ ਕੇ ਪਿੰਡਾਂ 'ਚ ਇਸ ਤਰ੍ਹਾਂ ਦੀਆਂ ਟੀਮਾਂ ਬਣਾ ਰਹੇ ਹਾਂ ਤਾਂ ਕਿ ਉਹ ਇੱਕ ਤਾਂ ਉਹਦੇ ਨਾਲ ਅਸੀਂ ਇਹ ਵੀ ਕਰਾਂਗੇ ਕਿ ਜਿਹੜੇ ਬੱਚੇ ਸਾਡੇ ਗੇਮ ਕਰ ਸਕਦੇ, ਅਸੀਂ ਉਹ ਸਪੋਰਟਸ ਵਾਲੇ ਪਾਸੇ ਵੀ ਜ਼ੋਰ ਦੇ ਰਹੇ ਹਾਂ। ਹੁਣ ਨਵਾਂ ਸੈਸ਼ਨ ਸ਼ੁਰੂ ਹੋਊਗਾ, ਨਾਲ ਦੀ ਨਾਲ ਹੀ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਕੋਈ ਚੰਗੇ ਪਲੇਅਰ, ਕੋਈ ਆਰਮੀ ਦੇ ਆ ਜਾਂ ਕਿਤੇ ਵੀ ਆ, ਉਹਨਾਂ ਪਲੇਅਰਾਂ ਨੂੰ ਦੋ ਦੋ ਚਾਰ ਚਾਰ ਨੂੰ ਇੱਕ ਇੱਕ ਪਿੰਡ ਦੇ ਵਿੱਚ ਲਾ ਕੇ ਉੱਥੇ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਵੀ ਲੈ ਕੇ ਆਵਾਂਗੇ, ਕਿਉਂਕਿ ਜਿੰਨਾ ਚਿਰ ਬੰਦਾ ਕਿਸੇ ਆਰੇ ਨਹੀਂ ਲੱਗਦਾ, ਕੰਮ ਨਹੀਂ ਲੱਗਦਾ, ਓਨਾ ਚਿਰ ਉਹ ਵਿਹਲਾ ਬੰਦਾ ਫਿਰ ਇਹੀ ਕੋਸ਼ਿਸ਼ ਕਰੂ। ਸੋ ਇਹ ਸਾਰੇ ਬੰਦਿਆਂ ਨੂੰ ਜ਼ਿੰਮੇਵਾਰੀ ਦੇਵਾਂਗੇ ਅਤੇ ਉਹ ਜ਼ਿੰਮੇਵਾਰੀ ਨਿਭਾਉਣਗੇ।
ਲਾਸਟ ਸਵਾਲ ਹੈ ਜੀ, ਵੈਸੇ ਤਾਂ ਲੋਕਾਂ ਤੱਕ ਇਹ ਗੱਲ ਪਹੁੰਚ ਗਈ ਹੈ ਅਤੇ ਪਰ ਫਿਰ ਵੀ ਕਿਤੇ ਨਾ ਕਿਤੇ ਕਿਸੇ ਦੀ ਸੋਚ ਹੁੰਦੀ ਹੈ ਵੀ ਆਪਾਂ ਕੋਈ ਗੱਲ ਨਹੀਂ, ਨਸ਼ੇ ਵਾਲੇ ਦੇ ਖਿਲਾਫ ਜਾਂ ਨਸ਼ੇ ਵਾਲੇ ਦੇ ਹੱਕ ਦੇ ਵਿੱਚ ਆਪਾਂ ਸਿਫਾਰਸ਼ ਕਰ ਦਿਆਂਗੇ ਜਾ ਕੇ ਐਮ ਐਲ ਏ ਸਾਹਿਬ ਕੋਲੇ। ਉਹਨਾਂ ਨੂੰ ਤੁਹਾਡਾ ਮੈਸੇਜ ਕਿ ਇਹ ਸੋਚ ਰੱਖਣ ਨਾ, ਇਹ ਨਾ ਹੋਵੇ ਕਿਤੇ ਤੁਹਾਨੂੰ ਇੱਥੋਂ ਵਾਪਸ ਮੁੜਨਾ ਪਵੇ ਆ ਕੇ।
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਰ ਇੱਕ ਨੂੰ ਕਿਹਾ ਜਿੱਦੇ ਮੈਂ ਪਿੰਡ 'ਚ ਧੰਨਵਾਦ ਕਰਕੇ ਆਇਆ ਸੀ ਕਿ ਕੋਈ ਬੰਦਾ ਮੇਰੇ ਕੋਲੇ ਨਸ਼ੇ ਵਾਲੇ ਦੀ ਸਿਫਾਰਸ਼ ਅਤੇ ਕੋਈ ਚੋਰ ਦੀ ਸਿਫਾਰਸ਼ ਨਾ ਲੈ ਕੇ। ਮੈਂ ਫਿਰ ਸਾਥੀਓ ਤੁਹਾਨੂੰ ਰਿਪੀਟ ਕਰਦਾ, ਕਿਉਂਕਿ ਹਾਲੇ ਦੋ ਸਾਲ ਪਏ ਆ, ਕਈ ਵਾਰੀ ਭੁੱਲ ਜਾਂਦਾ ਬੰਦਾ। ਅਤੇ ਅੱਜ ਤੋਂ ਬਾਅਦ ਵੀ, ਅੱਜ ਤੱਕ ਤਾਂ ਤੁਸੀਂ ਨਹੀਂ ਆਏ, ਪਰ ਅੱਜ ਤੋਂ ਬਾਅਦ ਵੀ ਕਿਸੇ ਨੇ ਕਿਸੇ ਚੋਰ ਦੀ ਅਤੇ ਜਾਂ ਕਿਸੇ ਨਸ਼ਾ ਤਸਕਰ ਦੀ ਸਿਫਾਰਸ਼ ਮੇਰੇ ਕੋਲ ਨਹੀਂ ਲੈ ਕੇ ਆਉਣੀ, ਫਿਰ ਨਹੀਂ ਤੁਹਾਨੂੰ ਸ਼ਰਮਿੰਦਾ ਹੋਣਾ ਪਊ।
ਬਹੁਤ ਬਹੁਤ ਧੰਨਵਾਦ। ਤਾਂ ਦੇਖੀਏ ਤੁਸੀਂ ਗਰਾਊਂਡ ਲੈਵਲ ਤੇ ਕੀ ਸਥਿਤੀ ਹੈ। ਜਿਵੇਂ ਮੁੱਖ ਮੰਤਰੀ ਪੰਜਾਬ ਦਾ ਇੱਕ ਫੈਸਲਾ ਆਇਆ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਪੂਰੇ ਪੰਜਾਬ ਦੇ ਵਿੱਚੋਂ। ਉਹਨਾਂ ਦਾ ਮਕਸਦ ਹੈ ਕਿ ਜੜ੍ਹਾਂ ਤੋਂ ਜਿਹੜਾ ਨਸ਼ੇ ਦੇ ਆਪਾਂ ਖਾਤਮਾ ਕਰਨਾ ਹੈ। ਤਾਂ ਉਸ ਨੂੰ ਲੈ ਕੇ ਆਪਾਂ ਤੁਹਾਡੇ ਨਾਲ ਇਹ ਤਸਵੀਰ ਸਾਂਝੀ ਕੀਤੀ ਹੈ ਕਿ ਜਿਹੜੇ ਐਮ ਐਲ ਏ ਹੈ ਉਹਨਾਂ ਦਾ ਕੀ ਮਾਹੌਲ ਹੈ, ਉਹਨਾਂ ਦੀ ਜਿਹੜੀ ਸੋਚ ਹੈ ਮੁੱਖ ਮੰਤਰੀ ਪੰਜਾਬ ਦੇ ਨਾਲ ਕਿੰਨੀ ਕੁ ਜੋੜੀ ਮਿਲਦੀ ਦਿਖਾਈ ਦੇ ਰਹੀ ਹੈ। ਤਾਂ ਉਹ ਸਥਿਤੀ ਦਿਖਾਤੀ ਹੈ। ਤਾਂ ਐਮ ਐਲ ਏ ਆਪਣੇ ਘਰਾਂ ਦੇ ਬਾਹਰ ਜਿਹੜੇ ਬੋਰਡ ਉਹਨਾਂ ਨੇ ਬਿਲਕੁਲ ਲਗਾ ਦਿੱਤੇ ਹੈ, ਭਲਾ ਐਮ ਸੀ ਹੋਣ, ਨੰਬਰਦਾਰ ਹੋਣ, ਸਰਪੰਚ ਹੋਣ, ਪੰਚ ਹੋਣ, ਸਿੱਧੇ ਤੌਰ ਤੇ ਉਹਨਾਂ ਨੂੰ ਕਹਿਤਾ ਹੈ ਕਿ ਭਾਈ ਸਾਡੇ ਕੋਲੇ ਸਿਫਾਰਸ਼ ਜਿਹੜੀ ਨਸ਼ੇ ਦੀ ਜਾਂ ਚੋਰੀ ਵਾਲੀ ਦੀ ਲੈ ਕੇ ਨਾ ਆਓ, ਇੱਥੋਂ ਤੁਹਾਨੂੰ ਵਾਪਸ ਜਾਣਾ ਪਵੇਗਾ। ਮੈਸੇਜ ਵੀ ਐਮ ਐਲ ਏ ਸਾਹਿਬ ਨੇ ਉਹਨਾਂ ਨੂੰ ਦੇ ਦਿੱਤਾ ਹੈ। ਤਾਂ ਨਸ਼ੇ ਨੂੰ ਲੈ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕਹਿਤਾ ਕਿ ਦੋ ਸਾਲਾਂ ਦੇ ਵਿੱਚ ਪੰਜਾਬ ਜਿਹੜਾ ਰੰਗਲਾ ਬਣੇਗਾ, ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਤੁਹਾਨੂੰ ਦਿਖਾਈ ਨਹੀਂ ਦੇਵੇਗਾ, ਨਾ ਕੋਈ ਨਸ਼ਾ ਤਸਕਰ ਦਿਖਾਈ ਦੇਵੇਗਾ। ਤਾਂ ਜਿਵੇਂ ਹੁਣ ਐਮ ਐਲ ਏ ਜੈਤੋ ਦੀ ਸਥਿਤੀ ਦਿਖਾਈ ਹੈ, ਅੱਜ faridkot ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦਾ ਜਿਹੜੀ ਸਥਿਤੀ ਦਿਖਾਈ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿਸ ਤਰੀਕੇ ਦਾ ਮਾਹੌਲ ਹੋਵੇਗਾ। ਹੁਣ ਇਸ ਤੋਂ ਬਾਅਦ ਕੋਟਕਪੂਰਾ ਦੇ ਵਿਧਾਇਕ ਕੁਲਤਾਰ ਸਿੰਘ ਸੰਧਵਾਂ, ਤਾਂ ਉਹਨਾਂ ਦਾ ਵੀ ਆਪਾਂ ਤੁਹਾਡੇ ਨਾਲ ਗਰਾਊਂਡ ਲੈਵਲ ਤੇ ਸਥਿਤੀ ਜਿਹੜੀ ਉਹ ਦਿਖਾਵਾਂਗੇ ਕਿ ਉਹ ਕਿਸ ਤਰੀਕੇ ਦਾ ਮਾਹੌਲ ਹੈ, ਉਹ ਉਹਨਾਂ ਦੀ ਸੋਚ ਕਿਸ ਤਰੀਕੇ ਦੀ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।